ਬਹੁਤ ਵੱਡੀ ਖਬਰ ਆ ਰਹੀ ਹੈ। 10 ਜੁਲਾਈ ਨੂੰ ਹੋਣ ਵਾਲੇ ਇਹ ਸਾਰੇ ਪੇਪਰ ਮੁਲਤਵੀ ਹੋ ਗਏ ਹਨ, ਜਿਹੜੇ ਕੰਪਾਰਟਮੈਂਟ ਦੇ ਪੇਪਰ ਹੋਣੇ ਸਨ। 10 ਜੁਲਾਈ ਨੂੰ ਹੋਣ ਵਾਲੇ PSEB ਦੇ ਸਾਰੇ ਪੇਪਰ ਮੁਲਤਵੀ, ਪੰਜਾਬ ਬੋਰਡ ਨੇ ਬਦਲੀ ਡੇਟ ਸ਼ੀਟ। ਪੂਰੀ ਖਬਰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤਾਂ ਦੇਖੋ ਦੋਸਤੋ, ਗੱਲ ਕੀ ਹੈ, 10 ਜੁਲਾਈ 2024 ਨੂੰ ਹੋਣ ਵਾਲੀ 5ਵੀਂ, 8ਵੀਂ, 10ਵੀਂ ਤੇ 12ਵੀਂ ਜਮਾਤ ਦੀ ਪ੍ਰੀਖਿਆਵਾਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਮੁਲਤਵੀ ਕਰ ਦਿੱਤੀਆਂ ਹਨ। ਵੇਰਵਿਆਂ ਅਨੁਸਾਰ ਜਲੰਧਰ ਵਿਖੇ ਹੋ ਰਹੀ ਜਿਮਨੀ ਚੋਣਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ, ਜਿਸ ਕਰਕੇ ਅਧਿਕਾਰੀਆਂ ਨੇ ਪਹਿਲਾਂ ਜਾਰੀ ਕੀਤੀ ਜਿਹੜੀ ਡੇਟ ਸ਼ੀਟ ਵਿੱਚ ਤਬਦੀਲੀ ਕਰ ਦਿੱਤੀ ਹੈ। ਠੀਕ ਹੈ ਜੀ। ਬੋਰਡ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਹੁਣ ਪੰਜਵੀਂ ਸ਼੍ਰੇਣੀ ਦਾ ਜਿਹੜਾ ਹੈਗਾ 10 ਜੁਲਾਈ ਨੂੰ ਹੋਣ ਵਾਲਾ ਪੇਪਰ 12 ਜੁਲਾਈ ਨੂੰ ਹੋਵੇਗਾ। ਇਸੇ ਤਰ੍ਹਾਂ 8ਵੀਂ, 10ਵੀਂ ਦੇ ਵਿਦਿਆਰਥੀਆਂ ਦੀ ਹੁਣ 10 ਜੁਲਾਈ ਦੀ ਥਾਂ 17, ਜਦੋਂ ਕਿ 12ਵੀਂ ਜਮਾਤ ਦੇ ਜਿਹੜੇ ਵਿਦਿਆਰਥੀ ਆ ਜਾਂ ਪੜ੍ਹੇ ਆ, ਉਹਨਾਂ ਦੇ 20 ਜੁਲਾਈ ਨੂੰ ਪੇਪਰ ਦੇਣਗੇ। ਠੀਕ ਹੈ ਜੀ। ਤਾਂ ਇਹ ਤੁਹਾਡੀ ਪੂਰੀ ਖਬਰ ਆ। ਦੱਸਣਾ ਬਣਦਾ ਹੈ ਕਿ ਪੰਜਾਬ ਵਿੱਚ ਸਾਲਾਨਾ ਪ੍ਰੀਖਿਆਵਾਂ ਦੇ ਨਤੀਜੇ ਘੋਸ਼ਿਤ ਕੀਤੇ ਜਾਣ ਬਾਅਦ ਇੰਨੀ ਦਿਨੀ ਅਨੁਪੂਰਕ ਪ੍ਰੀਖਿਆ ਯਾਨੀ ਕਿ ਕੰਪਾਰਟਮੈਂਟ ਪ੍ਰੀਖਿਆਵਾਂ ਜਿਹੜੀਆਂ ਸ਼ੁਰੂ ਹੋਣੀਆਂ ਸਨ। ਉਧਰ ਭਾਰਤੀ ਚੋਣ ਕਮਿਸ਼ਨ ਵੱਲੋਂ 7 ਸੂਬਿਆਂ ਵਿੱਚ ਜਿਮਨੀ ਚੋਣਾਂ ਘੋਸ਼ਿਤ ਕਰ ਦਿੱਤੀਆਂ ਗਈਆਂ ਹਨ। ਠੀਕ ਹੈ ਜੀ। ਤਾਂ ਇਸੇ ਦੇ ਰਿਗਾਰਡਿੰਗ ਦੋਸਤੋ, 10 ਜੁਲਾਈ ਨੂੰ ਜਲੰਧਰ ਵਿਖੇ ਜਿਮਨੀ ਚੋਣ ਕਰਕੇ, ਠੀਕ ਹੈ ਜੀ, 10 ਜੁਲਾਈ ਨੂੰ ਹੋਣ ਵਾਲੇ ਬੋਰਡ ਦੀਆਂ ਜਮਾਤਾਂ ਦੇ ਸਾਰੇ ਪੇਪਰ ਮੁਲਤਵੀ ਕਰ ਦਿੱਤੇ ਹਨ। ਠੀਕ ਹੈ ਜੀ। ਤੇ ਦੱਸ ਦਈਏ ਕਿ 7 ਸੂਬਿਆਂ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹਨ, 10 ਜੁਲਾਈ ਨੂੰ ਹੋਣਗੀਆਂ ਤੇ 13 ਜੁਲਾਈ ਨੂੰ ਨਤੀਜੇ ਆਉਣਗੇ। ਅਫੀਸ਼ੀਅਲ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ ਦੋਸਤੋ, ਪ੍ਰੈਸ ਨੋਟ, ਡੇਟ ਸ਼ੀਟ, ਅਨੁਪ੍ਰੀਖਿਆ ਜਿਹੜੀ ਹੈ ਤੁਹਾਡੀ ਕੰਪਾਰਟਮੈਂਟ ਪ੍ਰੀਖਿਆ ਜੁਲਾਈ ਵਾਲੀ ਜਿਹੜੀ ਹੋਣੀ ਆ। ਠੀਕ ਹੈ ਜੀ। ਜਿਹੜਾ ਪੰਜਵੀਂ ਜਮਾਤ ਦਾ 10 ਤਰੀਕ ਨੂੰ ਪੇਪਰ ਹੋਣਾ ਸੀਗਾ, ਉਹ 12 ਨੂੰ ਹੋਏਗਾ। 8ਵੀਂ ਦਾ 10 ਵਾਲਾ ਪੇਪਰ 17 ਨੂੰ ਹੋਏਗਾ, 10ਵੀਂ ਦਾ 10 ਵਾਲਾ ਪੇਪਰ 17 ਨੂੰ ਹੋਏਗਾ ਤੇ 12ਵੀਂ ਦਾ ਜਿਹੜਾ 10 ਤਰੀਕ ਨੂੰ ਪੇਪਰ ਹੋਣਾ ਸੀਗਾ, ਉਹ 20 ਤਰੀਕ ਨੂੰ ਹੋਏਗਾ। ਠੀਕ ਹੈ ਜੀ। ਆਹ ਫਿਲਹਾਲ ਤੁਹਾਡੀ ਡੇਟ ਸ਼ੀਟ ਆ। ਇਹ ਜਿਹੜੀਆਂ ਨੇ ਨਵੀਂ ਡੇਟ ਸ਼ੀਟ ਵੀ ਜਿਹੜੀ ਹੈਗੀ ਤੁਹਾਡੀ ਵੈਬਸਾਈਟ ਤੇ ਜਿਹੜੀ ਹੈਗੀ ਜਾਰੀ ਹੋ ਚੁੱਕੀ ਆ। ਪੁਰਾਣੀ ਨਾ ਦੇਖਿਓ, ਨਵੀਂ date sheet, revised date sheet ਜਾਰੀ ਹੋ ਚੁੱਕੀ ਆ। ਠੀਕ ਹੈ ਜੀ। ਇਹ ਜਿਹੜੀ ਡੇਟ ਸ਼ੀਟ ਨੇ ਮੈਂ ਟੈਲੀਗ੍ਰਾਮ ਤੇ ਪਾ ਦਿੱਤੀਆਂ ਹਨ, ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ। ਤਾਂ ਇਹ ਸਾਡਾ ਟੈਲੀਗ੍ਰਾਮ ਚੈਨਲ ਆ Memorial Generation PSEB ਦੇ ਨਾਮ ਤੋਂ, ਤੁਸੀਂ ਸਰਚ ਕਰ ਲਿਓ ਟੈਲੀਗ੍ਰਾਮ ਤੇ ਤਾਂ ਤੁਹਾਡਾ ਇਹ ਚੈਨਲ ਆ ਜਾਊਗਾ ਸਾਡਾ। ਇੱਥੇ ਤੁਸੀਂ ਇਸ ਨੂੰ ਜੁਆਇਨ ਕਰ ਲਿਓ। ਬਾਕੀ ਦੇਖ ਲਓ, ਇੱਥੇ ਕਲਾਸ 5th ਦੀ ਤੇ 8th ਦੀ ਰਿਵਾਈਜ਼ਡ ਡੇਟ ਸ਼ੀਟ ਨਿਊ ਵਾਲੀ, ਠੀਕ ਹੈ ਜੀ, 10th ਦੀ ਆ ਪਈ ਆ ਤੇ ਉੱਪਰ ਹੀ ਇਹਦੇ 12ਵੀਂ ਦੀ ਵੀ ਦਿੱਤੀ ਹੋਈ ਹੈ। ਤੁਸੀਂ ਇੱਥੇ ਡੇਟ ਸ਼ੀਟ ਚੈੱਕ ਆਊਟ ਕਰ ਪਾਓਗੇ ਕਿ ਕਿੰਨੇ ਤਰੀਕ ਨੂੰ ਤੁਹਾਡਾ ਕਿਹੜਾ ਐਗਜ਼ਾਮ ਹੈਗਾ ਵਾ। ਓਕੇ ਦੋਸਤੋ, ਇਸ ਲਈ ਚੈਨਲ ਨੂੰ ਜੁਆਇਨ ਕਰ ਲਓ, Memorial Generation PSEB ਨਾਮ ਆ, ਟੈਲੀਗ੍ਰਾਮ ਤੇ ਜੁਆਇਨ ਕਰ ਲਿਓ। ਇੱਥੇ ਤੁਹਾਨੂੰ ਡੇਟ ਸ਼ੀਟ ਜਿਹੜੀ ਹੈਗੀ ਆ ਮਿਲ ਜਾਏਗੀ। ਬਾਕੀ ਕੋਈ ਵੀ ਫਰਦਰ ਅਪਡੇਟ ਆਉਂਦੇ ਆ ਤਾਂ ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ। ਚੈਨਲ ਨਾਲ।